ਤੁਸੀਂ ਜਾਣਦੇ ਹੋ, ਮੈਂ ਵੀ ਜਾਣਦਾ ਹਾਂ, ਇੱਕ ਘੰਟੇ ਵਿੱਚ ਕਿੰਨੇ ਮਿੰਟ ਹੁੰਦੇ ਨੇ? ਸੱਠ ਮਿੰਟ। ਸੱਠ ਮਿੰਟ ਦਾ ਮਤਲਬ ਕੋਈ ਨੀਡਲ ਹੈ, ਬਾਰਾਂ ਤੋਂ ਚੱਲੇਗੀ, ਬਾਰਾਂ ਤੋਂ ਰੁਕ ਜਾਏਗੀ, ਇੱਕ ਤੋਂ ਚੱਲਦੀ ਹੈ, ਇੱਕ ਤੇ ਰੁਕ ਜਾਂਦੀ ਹੈ, ਦੋ ਤੋਂ ਚੱਲਦੀ ਹੈ, ਦੋ ਤੇ ਰੁਕ ਜਾਂਦੀ ਹੈ। ਬਾਰਾਂ ਘੰਟੇ ਹੋ ਗਏ, ਸੌਰੀ, ਸੱਠ ਮਿੰਟ ਹੋ ਗਏ। ਸਮਝ ਆਇਆ? ਸੱਠ ਮਿੰਟ ਯਾਨੀ ਇੱਕ ਘੰਟਾ, ਤਾਂ ਐਂਗਲ ਕਿੰਨੇ ਡਿਗਰੀ ਬਣੂਗਾ? ਤਿੰਨ ਸੌ ਸੱਠ ਡਿਗਰੀ, ਹਨਾ? ਜਿਵੇਂ ਆਪਣੇ ਕੋਲ ਇੱਕ ਕਲੌਕ ਹੈ, ਇੱਥੇ ਆਪਣੇ ਕੋਲ ਬਾਰਾਂ, ਇੱਥੇ ਆਪਣੇ ਕੋਲ ਛੇ, ਨੌਂ ਤੇ ਤਿੰਨ, ਠੀਕ ਹੈ? ਜੇਕਰ ਮਿੰਟ ਹੈਂਡ ਬਾਰਾਂ ਤੋਂ ਚੱਲਦੀ ਹੈ, ਬਾਰਾਂ ਤੇ ਆ ਗਈ, ਤਾਂ ਸੱਠ ਮਿੰਟ ਹੋ ਗਏ। ਇਸ ਤਰ੍ਹਾਂ ਤਿੰਨ ਤੋਂ ਚੱਲਦੀ ਹੈ, ਤਿੰਨ ਤੇ ਪਹੁੰਚ ਗਈ, ਤਾਂ ਸੱਠ ਮਿੰਟ ਹੋ ਗਏ। ਛੇ ਤੋਂ ਚੱਲਦੀ ਹੈ, ਛੇ ਤੇ ਪਹੁੰਚ ਗਈ, ਤਾਂ ਸੱਠ ਮਿੰਟ ਹੋ ਗਏ। ਨੌਂ ਤੋਂ ਚੱਲਦੀ ਹੈ, ਨੌਂ ਤੇ ਪਹੁੰਚ ਗਈ, ਤਾਂ ਸੱਠ ਮਿੰਟ ਹੋ ਗਏ, ਠੀਕ ਹੈ? ਸੱਠ ਮਿੰਟ ਜਾਂ ਇੱਕ ਘੰਟਾ ਕਿੰਨੇ ਡਿਗਰੀ ਐਂਗਲ ਬਣੂਗਾ? ਤਿੰਨ ਸੌ ਸੱਠ ਡਿਗਰੀ। ਓਕੇ। ਜੇਕਰ ਸੱਠ ਮਿੰਟਾਂ ਦੇ ਵਿੱਚ ਜੇਕਰ ਮਿੰਟ ਹੈਂਡ ਸੱਠ ਮਿੰਟਾਂ ਦੇ ਵਿੱਚ ਤਿੰਨ ਸੌ ਸੱਠ ਡਿਗਰੀ ਐਂਗਲ ਬਣਾਉਂਦੀ ਹੈ, ਤਾਂ ਇੱਕ ਮਿੰਟ ਵਿੱਚ ਕਿੰਨੇ ਡਿਗਰੀ ਐਂਗਲ ਬਣੂਗਾ? ਛੇ ਡਿਗਰੀ, ਠੀਕ ਹੈ? ਮਿੰਟ ਹੈਂਡ ਇੱਕ ਮਿੰਟ ਦੇ ਵਿੱਚ ਕਿੰਨੇ ਡਿਗਰੀ ਐਂਗਲ ਬਣਾਉਂਦੀ ਹੈ? ਛੇ ਡਿਗਰੀ। ਮਤਲਬ ਕਿ ਇੱਥੇ ਆਪਣੇ ਕੋਲ ਇੱਕ ਤੇ ਦੋ ਕਿੰਨੇ ਬਲੌਕ ਹੈਗੇ ਨੇ? ਇੱਕ, ਦੋ, ਤਿੰਨ, ਚਾਰ। ਇਹ ਆਪਣੇ ਕੋਲ ਬਾਰਾਂ ਤੋਂ ਇੱਕ ਕਿੰਨੇ ਮਿੰਟ ਹੋ ਗਏ? ਪੰਜ। ਇੱਕ ਮਿੰਟ, ਦੋ ਮਿੰਟ, ਤਿੰਨ, ਚਾਰ ਤੇ ਪੰਜ। ਓਕੇ। ਮਿੰਟ ਹੈਂਡ ਮੰਨ ਕੇ ਚੱਲਦੇ ਆ ਪਹਿਲਾਂ ਬਾਰਾਂ ਤੇ ਸੀ। ਕਾਸ ਤੇ ਸੀ ਜੀ? ਬਾਰਾਂ ਤੇ। ਜੇਕਰ ਇਸਨੇ ਇੱਕ ਮਿੰਟ ਪੂਰਾ ਕੰਪਲੀਟ ਕਰ ਲਿਆਗਾ, ਇੱਥੇ ਪਹੁੰਚ ਚੁੱਕੀ ਹੈ, ਤਾਂ ਇਸਨੇ ਕਿੰਨੇ ਡਿਗਰੀ ਐਂਗਲ ਬਣਾਇਆਗਾ? ਛੇ ਡਿਗਰੀ। ਓਕੇ। ਕੋਈ ਡਾਊਟ? ਜੇਕਰ ਇੱਕ ਮਿੰਟ ਵਿੱਚ ਛੇ ਡਿਗਰੀ ਹੈਗਾ ਔਰ ਅਸੀਂ ਜਾਣਦੇ ਹਾਂ ਵੀ ਇੱਕ ਮਿੰਟ ਵਿੱਚ ਸੈਕਿੰਡ ਕਿੰਨੇ ਹੁੰਦੇ ਨੇ? ਸੱਠ ਸੈਕਿੰਡ। ਸੱਠ ਸੈਕਿੰਡ ਛੇ ਡਿਗਰੀ, ਤਾਂ ਇੱਕ ਸੈਕਿੰਡ ਕਿੰਨਾ ਆਪਣੇ ਕੋਲ? ਇੱਕ ਬਟਾ ਦਸ ਡਿਗਰੀ। ਤਾਂ ਮਿੰਟ ਹੈਂਡ ਇੱਕ ਸੈਕਿੰਡ ਵਿੱਚ ਕਿੰਨੇ ਡਿਗਰੀ ਐਂਗਲ ਬਣਾਉਂਦੀ ਹੈ? ਇੱਕ ਬਟਾ ਦਸ ਡਿਗਰੀ। ਓਕੇ। ਕੋਈ ਡਾਊਟ ਜੀ? ਪ੍ਰੋਪਰ ਸਮਝ ਆ ਰਿਹਾ ਹੈਗਾ? ਕੋਈ ਕੁਐਸਚਨ ਹੋਵੇ ਮਾਈਂਡ ਵਿੱਚ? ਨੋ ਡਾਊਟ? ਕੋਈ ਕੁਐਸਚਨ ਨਹੀਂ ਹੈਗਾ? ਓਕੇ, ਚਲੋ ਅੱਗੇ ਨੋਟ ਕਰੋ ਜੀ। ਬੇਟਾ, ਇਸ ਨੂੰ ਸਾਫ਼ ਕਰੋ।